ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ 5 ਤੇ ਇੱਧਰ ਆਪਾਂ ਨੇ ਸਬਜ਼ੀ ਬਣਾਈ ਹੈ ਅੱਜ ਮਿੱਠੇ ਕੱਦੂ ਦੀ, ਤੇ ਗਰਮੀਆਂ ਦੀ ਨਾ ਸਪੈਸ਼ਲ ਸਬਜ਼ੀ ਹੁੰਦੀ ਹੈ ਤੇ ਆਪਾਂ ਨੂੰ ਨਾ ਗਰਮੀਆਂ ਦੇ ਵਿੱਚ ਇਹ ਜ਼ਰੂਰ ਖਾਣੀ ਚਾਹੀਦੀ ਹੈ। ਤੇ ਇੱਧਰ ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਆਪਾਂ ਨੇ ਬਹੁਤ ਹੀ ਅਲੱਗ ਤਰੀਕੇ ਨਾਲ ਇਹ ਸਬਜ਼ੀ ਬਣਾਈ ਹੈ। ਦੇਖੋ ਜੀ, ਅੱਧੇ ਪੀਸ ਤਾਂ ਆਪਾਂ ਨੇ ਇਹਨਾਂ ਦਾ ਛਿਲਕਾ ਉਤਾਰ ਲਿਆ, ਤਾਂ ਅੱਧੇ ਪੀਸ ਆਪਾਂ ਨੇ ਇਸ ਤਰ੍ਹਾਂ ਹੀ ਨਾ ਕੱਟ ਲਏ ਨੇ। ਜੇ ਇਸ ਤਰ੍ਹਾਂ ਸਬਜ਼ੀ ਬਣਾਵੇ ਨਾ ਤੇ ਬਿਲਕੁਲ ਵੀ ਘੁਲਦੀ ਨਹੀਂ ਹੈਗੀ ਤੇ ਖੜਵੀਂ ਖੜਵੀਂ ਸਬਜ਼ੀ ਰਹਿੰਦੀ ਆ। ਤੇ ਇਹਦੇ ਨਾਲ ਅੱਜ ਆਪਾਂ ਬਣਾਵਾਂਗੇ ਆਟੇ ਵਾਲੀਆਂ ਪੂੜੀਆਂ ਤੇ ਇੰਨੀਆਂ ਜ਼ਿਆਦਾ ਟੇਸਟੀ ਲੱਗਦੀਆਂ ਨਾ, ਬਹੁਤ ਜ਼ਿਆਦਾ। ਚਲੋ ਜੀ, ਹੁਣ ਆਪਣੀ ਸਬਜ਼ੀ ਤਾਂ ਬਣ ਕੇ ਹੋ ਗਈ ਹੈ ਤਿਆਰ ਤੇ ਹੁਣ ਆਪਾਂ ਆਟਾ ਗੁੰਨਣ ਲੱਗੇ ਹੋਏ ਆ। ਤੇ ਆਪਾਂ ਤੁਹਾਨੂੰ ਨਾ ਦੱਸਾਂਗੇ ਆਟਾ ਗੁੰਨਣ ਦਾ ਇੱਕ ਨਵਾਂ ਹੀ ਟਿਪਸ ਵੀ ਆਪਾਂ ਨਾ ਕਿਵੇਂ ਆਟਾ ਗੁੰਨੂਗੇ। ਤੇ ਇੱਧਰ ਆਪਾਂ ਨੇ ਸਾਰੀ ਤਿਆਰੀ ਕਰ ਲਈ ਆ। ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਨੇ ਆ। ਗੈਸ ਘੱਟ ਕਰ ਦਿੰਦੇ ਆ। ਚਲੋ। ਚਲੋ ਜੀ, ਇੱਧਰ ਆਪਾਂ ਨੇ ਲੈ ਲਿਆ ਕਣਕ ਦਾ ਆਟਾ ਤੇ ਇੱਧਰ ਲੈ ਲਿਆ ਆਪਾਂ ਨੇ ਇੱਕ ਲਿਫਾਫਾ ਲੈ ਲਿਆ ਏ ਤੇ ਆਪਣੇ ਕੋਲ ਡੋਂਗੇ ਵਿੱਚ ਹੈਗਾ ਏ ਪਾਣੀ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਆਟਾ ਕਿਵੇਂ ਗੁੰਨਿਆ ਜਾਂਦਾ ਹੈ। ਦੇਖੋ ਜੀ, ਆਟਾ ਆਪਾਂ ਨੂੰ ਨਾ ਇੱਕ ਲਿਫਾਫੇ ਦੇ ਵਿੱਚ ਇਸ ਤਰ੍ਹਾਂ ਪਾ ਦੇਣਾ ਹੈ। ਜਿਵੇਂ ਕਈ ਮੇਰੀਆਂ ਭੈਣਾਂ ਦੇ ਨਾ ਇਸ ਤਰ੍ਹਾਂ ਨਹੁੰ ਖਰਾਬ ਹੋ ਜਾਂਦੇ, ਨਹੁੰ ਲਵਾਏ ਹੁੰਦੇ ਆ, ਚਮੜੀ ਦੀ ਸ਼ਿਕਾਇਤ ਹੁੰਦੀ ਆ ਤੇ ਉਹਨਾਂ ਨੂੰ ਆਟਾ ਗੁੰਨਣ ਵਿੱਚ ਨਾ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਤੇ ਡਾਕਟਰ ਵੀ ਕਹਿ ਦਿੰਦੇ ਆ ਵੀ ਤੁਸੀਂ ਨਾ ਵੀ ਗਿੱਲੇ ਤੋਂ ਵੀ ਹੱਥਾਂ ਨੂੰ ਆਪਾਂ ਪਾਣੀ ਤੋਂ ਵੀ ਬਚਾ ਕੇ ਰੱਖਣਾ, ਤੇ ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸਦੇ ਆ। ਫਿਰ ਰੋਟੀ ਖਾਧੇ ਬਿਨਾਂ ਤਾਂ ਬਿਲਕੁਲ ਵੀ ਸਰਦਾ ਨਹੀਂ ਹੈਗਾ। ਜੇ ਆਟਾ ਗੁੰਨੂਗੇ ਤਾਂ ਰੋਟੀ ਬਣੂਗੀ, ਤਾਂ ਇਹ ਤਾਂ ਹੈ ਨਹੀਂਗਾ ਵੀ ਆਪਾਂ ਗੁਆਂਢੀਆਂ ਦੇ ਆਟਾ ਚੱਕ ਕੇ ਲੈ ਜਾਵਾਂਗੇ, ਆਪਾਂ ਨੇ ਗੁਆਂਢੀਆਂ ਨੂੰ ਕਾਹਨੂੰ ਤੰਗ ਕਰਨਾ ਹੈ। ਤੇ ਆਪਾਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਾਂਗੇ। ਦੇਖੋ ਜੀ, ਇੱਧਰ ਦੇਖੋ, ਆਪਾਂ ਨੇ ਲਿਫਾਫੇ ਦੇ ਵਿੱਚ ਨਾ ਇਸ ਤਰ੍ਹਾਂ ਆਟਾ ਪਾ ਲਿਆ ਏ ਤੇ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਨਾ ਹੈ। ਐਂ ਨਹੀਂ ਹੈਗਾ ਵੀ ਤੁਸੀਂ ਨਾ ਇੱਕਦਮ ਸਾਰਾ ਪਾਣੀ ਇਕੱਠਾ ਹੀ ਵਿੱਚ ਪਾ ਦੂੰਗੇ। ਜਿਹੜਾ ਤੁਸੀਂ ਲਿਫਾਫਾ ਲੈਣਾ ਨਾ, ਉਹ ਪੂਰਾ ਐਨ ਮਜ਼ਬੂਤ ਲੈਣਾ ਹੈ। ਇਹਨੂੰ ਨਾ ਤੁਸੀਂ ਉੱਪਰ ਤੇ ਨਾ ਇਸ ਤਰ੍ਹਾਂ ਨਾ, ਇਸ ਤਰੀਕੇ ਦੇ ਨਾਲ ਨਾ ਕਵਰ ਕਰ ਲੈਣਾ। ਕਵਰ ਕਰਕੇ ਨਾ ਤੁਸੀਂ ਨਾ ਦੇਖੋ, ਬਿਲਕੁਲ ਤੁਹਾਡੇ ਨਾ ਹੱਥ ਖਰਾਬ ਨਹੀਂ ਹੋਣਗੇ। ਇਹਨੂੰ ਨਾ ਤੁਸੀਂ ਨਾ ਬਸ ਇਸ ਤਰੀਕੇ ਨਾਲ ਨਾ ਬਸ ਇਹਨੂੰ ਇਸ ਤਰ੍ਹਾਂ ਕਰੀ ਜਾਣਾ ਹੈ। ਕਦੇ ਇਹਦਾ ਪਾਸਾ ਇਸ ਤਰ੍ਹਾਂ ਦਾ ਕਰ ਦੇਣਾ, ਪਲਟ ਦੇਣਾ ਹੈ ਤੇ ਆਪਣਾ ਆਟਾ ਇੰਨਾ ਵਧੀਆ ਬਣ ਕੇ ਹੋ ਜਾਣਾ ਤਿਆਰ, ਨਾ ਤੁਹਾਡੇ ਹੱਥ ਲਿਬੜਨੇ ਆ, ਚਾਹੇ ਤੁਹਾਡੇ ਹੱਥਾਂ ਨੂੰ ਮਹਿੰਦੀ ਲੱਗੀ ਹੋਈ ਆ, ਕੋਈ ਫਰਕ ਨਹੀਂ ਪੈਣਾ ਹੈਗਾ। ਬਸ ਆਟਾ ਗੁੰਨਣ ਦਾ ਨਾ ਇਹ ਇਸ ਤਰ੍ਹਾਂ ਤਰੀਕਾ ਹੈ, ਕੋਈ ਤੁਹਾਨੂੰ ਮਸ਼ੀਨ ਲਿਆਉਣ ਦੀ ਲੋੜ ਨਹੀਂ ਹੈਗੀ, ਬਿਨਾਂ ਮਸ਼ੀਨ ਤੋਂ ਵੀ ਸਰ ਜਾਣਾ ਆਪਣਾ। ਦੇਖੋ, ਆਟਾ ਆਪਣਾ ਨਾ ਇੱਕ ਨੰਬਰ ਬਣ ਕੇ ਹੋਣਾ ਤਿਆਰ। ਜੇ ਤੁਹਾਨੂੰ ਲੱਗਦਾ ਨਾ ਵੀ ਆਟੇ ਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਨਾ ਹੈ, ਤਾਂ ਤੁਸੀਂ ਇਹਦੇ ਵਿੱਚ ਨਾ ਫੇਰ ਐਡ ਕਰ ਸਕਦੇ ਆ ਪਾਣੀ। ਤੇ ਆਪਾਂ ਹੁਣ ਤੁਹਾਨੂੰ ਚੈੱਕ ਕਰਾਉਨੇ ਆ ਵੀ ਆਪਣਾ ਆਟਾ ਨਾ ਕਿਸ ਤਰ੍ਹਾਂ ਦਾ ਬਣ ਕੇ ਹੋਇਆ ਤਿਆਰ। ਦੇਖੋ ਜੀ, ਇਹ ਹੈਗਾ ਹਲੇ ਸੁੱਕ ਭਰੂੜਾ ਜਿਹਾ ਆਟਾ ਹੈ ਤੇ ਆਪਾਂ ਇਹਦੇ ਵਿੱਚ ਨਾ ਹੋਰ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ।
ਆਪਾਂ ਨੇ ਇੰਨਾ ਕੁ ਪਾਣੀ ਇਹਦੇ ਵਿੱਚ ਐਡ ਕਰ ਲਿਆ ਹੈ। ਤੁਸੀਂ ਨਾ ਇਹਨੂੰ ਨਾ ਚੰਗੀ ਤਰ੍ਹਾਂ ਹੀ ਕਵਰ ਕਰਨਾ, ਕਿਤੇ ਆਪਣਾ ਲਿਫਾਫਾ ਨਾ ਵਿੱਚ ਹਵਾ ਭਰ ਕੇ ਨਾ ਕਿਤੇ ਪਾਟ ਨਾ ਜਾਵੇ। ਇਹ ਗੱਲ ਦਾ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਦੇਖੋ ਜੀ, ਆਪਣਾ ਆਟਾ ਨਾ ਇੱਕ ਨੰਬਰ ਐਨ ਮੁਲਾਇਮ ਹੋ ਗਿਆ ਏ। 1-2 ਮਿੰਟ ਨਾ ਆਪਾਂ ਇਸ ਤਰ੍ਹਾਂ ਇਹਨੂੰ ਨਾ ਸੈੱਟ ਜਿਹਾ ਕਰ ਦਿੰਦੇ ਆ ਤੇ ਆਪਾਂ ਫਿਰ ਨਾ ਲਿਫਾਫੇ ਦੇ ਵਿੱਚੋਂ ਨਾ ਆਪਾਂ ਕੱਢ ਕੇ ਤੁਹਾਨੂੰ ਦਿਖਾਵਾਂਗੇ। ਤੇ ਦੇਖੋ, ਬਿਲਕੁਲ ਵੀ ਹੱਥ ਨਹੀਂ ਖਰਾਬ ਹੋਏ ਹੈਗੇ, ਹੱਥ ਵੀ ਆਪਣੇ ਸਾਫ਼ ਹੈ ਤੇ ਆਪਣਾ ਆਟਾ ਵੀ ਨਾ ਇੱਕ ਨੰਬਰ ਗੁੰਨਿਆ ਗਿਆ ਏ। ਇਹਨੂੰ ਨਾ ਤੁਸੀਂ ਨਾ ਇਸ ਤਰ੍ਹਾਂ ਸੈੱਟ ਜਿਹਾ ਕਰ ਲਓ ਤੇ ਤੁਸੀਂ ਨਾ ਆਟੇ ਨੂੰ ਨਾ ਇਸ ਤਰ੍ਹਾਂ ਨਾ ਸੈੱਟ ਜਿਹਾ ਕਰ ਲਓ ਤੇ ਤਾਂ ਕਿ ਨਾ ਲਿਫਾਫੇ ਨੂੰ ਨਾ ਬਿਲਕੁਲ ਵੀ ਆਟਾ ਨਾ ਚਿਪਕੇ ਨਾਲ। ਤੇ ਹੁਣ ਆਪਾਂ ਨਾ ਆਟਾ ਕੱਢ ਕੇ ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਆਪਣਾ ਆਟਾ ਨਾ ਕਿੰਨਾ ਵਧੀਆ ਗੁੰਨ ਹੋ ਗਿਆ ਤੇ ਐਨ ਪੂਰਾ ਮੁਲਾਇਮ ਹੈ। ਆਪਾਂ ਨਾ ਇੱਕ ਭਾਂਡੇ ਦੇ ਵਿੱਚ ਨਾ ਕੱਢ ਕੇ ਰੱਖ ਕੇ ਦਿਖਾਉਣੇ ਤੁਹਾਨੂੰ। ਤੇ ਆਪਣਾ ਆਟਾ ਬਹੁਤ ਵਧੀਆ ਗੁੰਨ ਹੋ ਗਿਆ ਹੈ ਤੇ ਪੂਰਾ ਐਨ ਮੁਲਾਇਮ ਹੋ ਗਿਆ ਹੈ। ਦੇਖੋ, ਜਿਹੋ ਜਿਹਾ ਆਟਾ ਆਪਾਂ ਨੂੰ ਚਾਹੀਦਾ ਤਾ ਨਾ, ਉਹੋ ਜਿਹਾ ਆਟਾ ਹੋ ਗਿਆ ਤਿਆਰ। ਤੇ ਇਸ ਤਰ੍ਹਾਂ ਤੁਸੀਂ ਡੋਂਗੇ ਦੇ ਵਿੱਚ ਪਾ ਕੇ ਰੱਖ ਦਿਓ ਤੇ ਇਹਦੀ ਰੋਟੀ ਬਣੂਗੀ ਇੱਕ ਨੰਬਰ। ਦੇਖੋ, ਬਿਲਕੁਲ ਵੀ ਹੱਥ ਨਹੀਂ ਲਿਬੜੇ ਹੈਗੇ, ਹੱਥ ਆਪਣੇ ਐਨ ਸਾਫ਼ ਨੇ। ਦੇਖੋ, ਇਹ ਜਿਹੜਾ ਲਿਫਾਫਾ ਹੈ ਨਾ, ਇਹ ਵੀ ਦੇਖੋ ਕਿੰਨਾ ਸਾਫ਼ ਹੈ। ਇਹਨੂੰ ਨਾ ਤੁਸੀਂ ਨਾ ਧੋ ਕੇ ਨਾ ਰੱਖ ਦਿਓ, ਸੁੱਕਣਾ ਪਾ ਦਿਓ ਤੇ ਜਿੱਦਣ ਤੁਸੀਂ ਮਾਰਨਿੰਗ ਵੇਲੇ ਫੇਰ ਆਟਾ ਗੁੰਨਣਾ ਨਾ, ਤੁਸੀਂ ਇਹਦੇ ਵਿੱਚ ਗੁੰਨ ਸਕਦੇ ਆ, ਕੋਈ ਪਰਾਤ ਲਬੇੜਨ ਦੀ ਲੋੜ ਨਹੀਂ ਹੈਗੀ। ਦੇਖੋ ਜੀ, ਬਹੁਤ ਤਰੀਕਾ ਸੌਖਾ ਹੈ ਤੇ ਇਸ ਤਰ੍ਹਾਂ ਨਾ ਗੁੰਨਣ ਦੇ ਨਾਲ ਬਿਲਕੁਲ ਹੱਥ ਵੀ ਨਹੀਂ ਖਰਾਬ ਹੋਣੇ ਹੈਗੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਇਹ ਹੈਗਾ ਤਾਂ ਰਸੋਈ ਟਿਪਸ। ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਧੰਨਵਾਦ।